ਮਰਨੇ, ਮੇਰੇ ਜਵਾਕ ਆਪਣੇ ਕਿੱਥੋਂ ਆ ਗਏ ਦੱਸੀ?
ਉਹ ਕੋਈ ਗੱਲ ਨਹੀਂ, ਮਜ਼ਾਕ ਕਰਦਾ, 2 ਮਿੰਟ ਹੱਸਣ ਖੇਡਣ ਵੀ ਨਹੀਂ ਦਿੰਦੀ। ਨਾਲੇ ਮੇਰੀ ਗੱਲ ਸੁਣ, ਤੈਨੂੰ ਕੀ ਲੱਗਦਾ ਸਰਪੰਚ ਆ ਗਿਫਟ ਨਹੀਂ ਸਾਰੂਗਾ?
ਫੇਰ ਹੋਰ ਕੀ ਲਿਆਇਆ ਹੈਗਾ? ਅੱਗ ਸਵਾਹ ਜੀ ਚੱਕ ਲਿਆਇਆ ਹੋਣਾ ਤੂੰ, ਹੋਰ ਕੀ ਕਰ ਸਕਦਾ?
ਲੈ। ਕੀ ਕਹੂਗੀ? ਕਹਿ ਸਿੰਦਰੇ, ਮੈਂ ਤੈਨੂੰ ਇੱਕ ਕੰਮ ਕਰ, ਮੇਰਾ ਕੰਮ ਕਰ ਦੇਂਗੀ? ਆਹ ਬੋਲੀ। ਇਹ ਕਹੂ ਹਾਂ ਕਰ ਦੂੰਗੀ, ਚੱਲ ਦੱਸ ਭੈਣੇ ਕੀ ਕੰਮ ਆ? ਕਹਿ ਕੰਮ ਤਾਂ ਐਂ ਆ, ਸਰਪੰਚ ਨੂੰ ਕਹਿ ਕੇ ਕੰਮ ਕਰਵਾ ਦੀਂ ਇਹਦਾ, ਕੁੜੀ ਦਾ, ਸਾਡੀ ਨੂੰਹ ਦਾ, ਇਹ ਵੋਟ ਵਾਲਾ। ਕਿਉਂਕਿ ਮੈਂ
ਮੈਂ ਕਿਉਂ ਕਰਾਵਾਂ? ਮੈਂ ਗਾਹਾਂ ਚ ਸਰਪੰਚਣੀ ਲੱਗੀ ਆ।
ਕਿਉਂ ਬਾਈ ਯਾਰ?
ਤੂੰ ਮੇਰੀ ਰੀਲ ਕਰਦੀ ਆ।
ਰੀਲਾਂ 40 ਰੀਲਾਂ ਬਣਾ ਦੇ।
ਕਿੱਥੇ ਬਣਾਈਆਂ?
40 ਬਣਾ।
ਦੋ ਰੀਲਾਂ ਬਣਾਈਆਂ, ਚਾਰ ਫੋਟੋਆਂ ਖਿੱਚਤੀਆਂ।
ਰੀਲਾਂ ਵਾਲ ਵਲੌਗ ਚ ਦਿਖਾ।
ਕਹਿ ਦੀ, ਇਹਨਾਂ ਦੇ ਸਰਪੰਚ ਨਾਲੋਂ ਵੱਧ ਤੇਰੀ
ਇੰਸਟਾ ਤੇ ਪਾਉਣੀ ਆ।
ਤੇਰੇ ਤਾਂ
ਬਣਾ ਦੇ, ਚਾਰ ਰੀਲਾਂ ਬਣਾ ਦੇ, ਦੋ ਇੱਥੇ, ਇੱਕ ਉੱਥੇ।
ਝੂਠ ਕਿੰਨਾ ਝੂਠ ਕਿੰਨਾ?
ਕੋਈ ਨਹੀਂ।
ਕੀ ਵੈਸੇ ਮੰਨੀ ਨਾ ਕਿ ਮੈਨੂੰ
ਨਾ ਨਾ, ਮੈਨੂੰ ਨਾ ਭਾਈ ਕਹਿ ਦੇ। ਐਵੇਂ ਪਹਿਲਾਂ ਗੱਲਾਂ ਹੋਰ ਉੱਡੀ ਫਿਰਦੀਆਂ ਨੇ, ਫਿਰ ਕੱਲ੍ਹ ਨੂੰ ਕੁਛ ਹੋਰ ਕਹੋਗੇ।
ਮੇਰਾ ਕੋਈ ਲੈਣਾ ਦੇਣਾ ਨਹੀਂ ਫਲਾਨਾ ਢਿਮਕਾ। ਇਹਦੇ ਝਾੜੂ ਚੱਕ ਕੇ ਗੇਟ ਲਾ ਕੇ ਅੰਦਰ ਵਗ ਜਾ।
ਚੱਲ ਠੀਕ।
ਠੀਕ ਹੈ, ਦੋ ਚਾਰ ਗੱਲਾਂ ਕਰਕੇ।
ਚੱਲ, ਇਹਦੇ ਕੋਲ ਹੀ ਆ ਉਹ।
ਆ ਜਾ।
ਕੈਮਰਾ, ਉਹ ਮਾਈਕ ਦੇ ਕੋਲ ਆ।
ਦੋ ਚਾਰ ਗੱਲਾਂ ਕਰਕੇ ਫਿਰ ਇਸ ਤੋਂ ਬਾਅਦ ਤੂੰ ਇਹਨੂੰ ਪੁੱਛਣਾ।
ਹਾਂ, ਕੀ ਪੁੱਛਣਾ?
ਵੀ ਤੁਸੀਂ ਇਹਨੂੰ, ਮੰਮੀ, ਮੰਮੀ, ਤੁਸੀਂ ਇਹਨੂੰ ਕਾਹਤੋਂ ਕਹਿ ਰਹੇ ਸੀ? ਵੀ ਤੈਨੂੰ ਪਤਾ ਨਹੀਂ।
ਅੱਛਾ, ਠੀਕ ਆ, ਉਹ ਵਾਲਾ ਡਾਇਲੋਗ।
ਹਾਂ।
ਠੀਕ ਆ।
ਨਹੀਂ, ਆ ਦੱਸ, ਮੈਂ ਲਾਵਾਂਗੇ ਨਾ।
ਹਾਂ, ਆ ਜਾ।
ਆ ਜਾ।
ਇੱਥੇ ਬਾਹਰ।
ਜਦੋਂ ਮੇਰਾ ਡਾਇਲੋਗ ਹੋਈ ਨਹੀਂ ਤਾਂ ਫਿਰ ਮਾਈਕ ਮੈਨੂੰ ਕਾਹਤੋਂ ਲਵਾਤਾ ਫਿਰ? ਇਹਨਾਂ ਦੋਨਾਂ ਦੇ ਮੈਨੂੰ ਤਾਂ ਐਂਡ ਤੇ ਲੱਗਣਗੇ।
ਲੱਗਣਗੇ ਤੇਰੇ? ਨਹੀਂ ਲੱਗਣਗੇ, ਉਹ ਉੱਚੀ ਬੋਲਦੀ ਆ, ਉਹਦੀ ਆਵਾਜ਼ ਆ ਜੂ। ਸਤਿ ਸ੍ਰੀ ਅਕਾਲ। ਦੇਖੋ ਵੀ ਕੌਣ ਆ? ਤੂੰ ਕਹੀਂ ਮੈਂਬਰ ਆ ਇਹ। ਅੱਛਾ, ਹਾਂ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਦੇਖੋ ਭਾਈ, ਕਿਵੇਂ ਆਇਆ ਤੂੰ? ਹਾਂ, ਸੌਰੀ। ਦੇਖੋ, ਅੱਛਾ, ਹੋਰ ਖੈਰ ਸੁੱਖ ਆ ਭਾਈ? ਤੂੰ ਕਰ ਖੈਰ ਸੁੱਖ ਆ। ਅਸੀਂ ਤਾਂ ਭਾਈ ਸਰਪੰਚ ਕੋਲ ਆਏ ਸੀ। ਕਿਵੇਂ, ਕੀ ਗੱਲ ਹੋ ਗਈ? ਸੁੱਖ ਹੈ? ਸੁੱਖ ਹੀ ਰਿਸ਼ਤੇ ਬਣਵਾਉਣੇ ਆ। ਠੀਕ ਆ, ਠੀਕ ਆ, ਬਣਾ ਦੂਗਾ ਸਰਪੰਚ, ਬਣਾ। ਜੇ ਨਾ ਕੋਈ ਗੱਲ ਆਈ ਤਾਂ ਮੈਨੂੰ ਦੱਸ ਦੇ, ਮੇਰੀ ਗੱਲ ਤਾਂ ਉਹ ਮੰਨ ਨਹੀਂ ਲੈਂਦਾ। ਸਹੀ ਹੈ? ਸਹੀ ਹੈ। ਇਹ ਵੀ ਬਣਾਉਣਾ ਪਊ ਫਿਰ। ਸਿੰਦਰ ਵਾਲਾ ਤਾਂ ਹੈਗਾ ਹੀ ਆ।
ਇੱਕ ਮਾਈਕ ਥੋੜਾ ਲੱਗਿਆ।
ਮਾੜਾ 1-1.5 ਮਿੰਟ ਦਾ ਰੱਖ ਲੈ।
ਲੈ ਲਾਓ।
ਤੇਰੇ ਕੋਲ ਹੈਗਾ ਮਾਈਕ?
ਚੱਲ ਲਾ। ਕੱਢ ਤੂੰ।
ਚਲੋ।
ਅੱਛਾ, ਅੱਛਾ। ਕੀ ਕਹਿੰਦਾ ਫਿਰ?
ਉਹ ਕਹਿੰਦਾ ਕੋਈ ਨਾ ਬਣਵਾ ਲਿਆਵਾਂਗੇ।
ਅੱਛਾ, ਬਣਵਾ
ਉੱਥੋਂ ਕਟਾ ਕੇ ਲਿਆਵਾਂਗੇ ਕਹਿੰਦਾ ਪਹਿਲਾਂ।
ਅੱਛਾ।
ਫੇਰ ਕਹਿੰਦਾ ਇੱਥੇ ਬਣਾਵਾਂਗੇ, ਫੇਰ ਕਹਿੰਦਾ ਇਹਦਾ ਰਾਸ਼ਨ ਕਾਰਡ 'ਚ ਨਾਂ ਚੜੂਗਾ।
ਹਾਂ, ਹਾਂ, ਕਰਵਾ ਦੂਗਾ ਕੰਮ।
ਹਾਂ।
ਜੇ ਕੋਈ ਫੇਰ ਵੀ ਫਰਕ ਸ਼ਰਕ ਰਹਿ ਗਿਆ ਤਾਂ ਮੈਨੂੰ ਦੱਸ ਦਿਓ।
ਕੋਈ ਨਾ, ਦੱਸ ਦਾਂਗੇ ਪੁੱਤ ਤੈਨੂੰ।
ਮੈਂ ਕਹਿ ਦੂੰਗਾ ਉਹਨੂੰ।
ਕੋਈ ਨਾ ਮੈਂਬਰ। ਹਾਂ, ਊਂ ਤਾਂ ਤੇਰੀ ਮੰਨ ਵੀ ਲੈਂਦਾ।
ਮੋੜਦਾ ਨਹੀਂ ਮੇਰੀ। ਹੈਂ?
ਹਾਂ।
ਹੋਰ ਠੀਕ ਹੋ?
ਹਾਂ, ਠੀਕ ਹੈ।
ਚਾਹ ਪਾਣੀ ਪਿਆਈਏ, ਕੋਲ ਹੀ ਘਰ ਹੈ।
ਬਸ ਪੁੱਤ, ਫੇਰ ਆਵਾਂਗੇ ਕਿਤੇ।
ਚਲੋ, ਠੀਕ ਹੈ।
ਆਹ ਕੰਮ ਹੋ ਜਾ ਆਪਣਾ।
ਕੋਈ ਨਹੀਂ, ਕੋਈ ਨਹੀਂ, ਹੋ ਜਾਊਗਾ, ਕਰ ਦੂਗਾ ਉਹ।
ਇਹ ਮੈਂਬਰ ਸੀਗਾ।
ਮੈਂਬਰ ਸਾਹਿਬ ਨੇ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਰੀਲ ਬਣਾ ਦੇਣਾ ਇੱਕ ਵਾਰੀ।
ਗੱਲ ਸੁਣ ਲੈਣਾ ਪਹਿਲਾਂ ਕਿ ਸਤਿ ਸ਼੍ਰੀ ਅਕਾਲ ਜੀ।
ਇੱਕ ਸੂਟ ਚ ਕਿੰਨੀ ਗਣਾਉਣੀ?
ਹਾਂ, ਸਤਿ ਸ੍ਰੀ ਅਕਾਲ ਜੀ।
ਚੱਲ ਚੱਲ ਬਣਾ ਦੇ।
ਯਾਦ ਕਰੋ, ਚਲੋ ਬੁਲਾਓ ਮੈਨੂੰ, ਬੁਲਾਓ ਮੈਨੂੰ।
ਮੈਂਬਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਟੇਢਾ ਕਰਦੇ।
ਯਾਰ ਕਹਿੰਦੇ ਕਹਿਣਗੇ ਯਾਰ ਵਲੌਗ ਲੈਣਾ।
ਬਣਾ ਦੇ ਨੂੰ।
ਅਸੀਂ ਮੈਂ ਇੰਸਟਾ ਤੇ ਪਾਉਂਗੀ ਚਾਰ।
ਕਿਹੜਾ ਪਿੰਡ ਸੀ ਭਾਈ ਤੁਹਾਡਾ?
ਲੋਹੇ ਖੇੜੇ ਤੋਂ ਜੀ।
ਲੈ ਉਹ ਫਿਰ ਤਾਂ ਤੁਹਾਡਾ ਕੰਮ ਬਣ ਹੀ ਪਿਆ। ਉਹ ਤਾਂ ਮੇਰਾ ਯਾਰ ਆ, ਉਹ ਪਿੰਡ ਦਾ ਸਰਪੰਚ ਤਾਂ ਬੜੀ ਯਾਰੀ ਹੈ ਮੇਰੀ ਉਹਦੇ ਨਾਲ। ਉਹ ਤੋਂ ਤਾਂ ਇੱਕ ਮਿੰਟ 'ਚ ਕਟਵਾ ਦੂੰ ਮੈਂ, ਤੇ ਫਿਰ ਆਪਾਂ ਇੱਥੇ ਬਣਵਾਵਾਂਗੇ, ਫਿਰ ਤੁਹਾਡਾ ਰਾਸ਼ਨ ਕਾਰਡ ਤੇ ਨਾਮ ਚੜਵਾਵਾਂਗੇ, ਨਾਲੇ ਵੋਟ ਭਾਈ ਮੈਨੂੰ ਪਾਉਣੀ ਹੈ, ਗੱਲ ਸੁਣ ਲਿਓ।
ਠੀਕ ਹੈ।
ਦਿਲ ਤੇ ਮੋਹਰ ਲਾਉਣੀ ਹੈ ਹਮੇਸ਼ਾ।
ਠੀਕ ਹੈ ਜੀ।
ਤੇ ਦੂਜੀ ਗੱਲ, ਇੱਕ ਗੱਲ ਜ਼ਰੂਰ ਆ, ਪਰ ਇਹਨਾਂ ਨੂੰ ਤੋਰਾ ਫੇਰਾ ਕਰਨਾ ਪਊ ਭਾਈ।
ਤੋਰਾ ਫਿਰ ਕਰ ਲਾਂਗੇ ਭਾਈ ਜਦੋਂ ਵੋਟ ਲੈਣੀ ਆ।
ਜਾਂ ਤਾਂ ਭਾਈ ਮੁੰਡੇ ਨੂੰ ਕਹੋ ਵੀ ਨਾਲ ਜਾਵੇ, ਇਹਦੇ ਕਚਹਿਰੀਆਂ ਦੇ ਗੇੜੇ ਲੱਗਣਗੇ।
ਮੁੰਡੇ ਕੋਲ ਟਾਈਮ
ਪਿੰਡ ਵੀ ਜਾਣਾ ਪੈ ਸਕਦਾ।
ਮੁੰਡੇ ਕੋਲ ਟਾਈਮ ਨਹੀਂ ਹੈਗਾ।
ਫਿਰ ਇਹਦਾ ਭਾਈ ਇੱਕੋ ਹੀ ਹੱਲ ਆ, ਜਾਂ ਤਾਂ ਫਿਰ ਮੈਂ ਵਗ ਜੂ ਗੱਡੀ। ਹਾਂ, ਕੀ ਹੋ ਗਿਆ?
ਮੈਂ ਕਿਹਾ ਮੈਂ ਚੱਲੀ ਚੱਲੂੰਗੀ ਨਾਲ।
ਤੈਨੂੰ ਗੱਡੀ ਆਉਂਦੀ ਆ?
ਲੈ ਡਰਾਈਵਰ ਲੈ ਜਾਂਗੇ।
ਅੱਛਾ, ਤੂੰ ਪੈਸੇ ਕਮਾਉਣ ਨਾ ਦੇਈਂ, ਵਿੱਚੋਂ ਖਵਾ ਦੇ।
ਲੈ ਫੇਰ ਕੀ ਹੋ ਜਾਊਗਾ ਦੱਸ? ਨਾ ਤੂੰ ਬਾਗ ਚੱਲੀ ਵਾਲੀ ਗੱਲ ਆ।
ਤੈਨੂੰ ਕੀ ਪਤਾ, ਉੱਥੇ ਤੈਨੂੰ ਕੋਈ ਨਹੀਂ ਜਾਣਦਾ, ਵਕੀਲ ਜਾਣਦਾ ਤੈਨੂੰ ਕੋਈ?
ਤੈਨੂੰ ਤਾਂ ਜਾਣਦੇ ਆ, ਤੂੰ ਵੀ ਚੱਲੀ ਨਾਲ।
ਮੈਂ ਨਹੀਂ, ਮੈਂ ਇਕੱਲਾ ਹੀ ਵਗ ਜੂੰਗਾ।
ਲੈ ਕੱਲੇ ਨੂੰ ਕੀ ਆ, ਤੀਵੀਂ ਨਾਲ ਕੱਲੇ ਜਾਂਦਾ ਚੰਗਾ ਲੱਗਦਾ?
ਹਾਊਸ ਵਾਈਫ ਬਣ ਕੇ ਰਿਹਾ ਕਰ, ਸਰਪੰਚਣੀ ਨਾ ਘੋਟਿਆ ਕਰ।
ਕਿਉਂ?
ਹਾਂ।
ਕੋਈ ਨਾ, ਗਾਹਾਂ ਤੋਂ ਤੈਨੂੰ ਸਰਪੰਚ ਨਹੀਂ ਦੇ ਉਹਦੇ ਤੇ ਮੈਂ ਬੈਠ ਕੇ ਦਿਖਾਊਂ।
ਜਿਸ ਹਿਸਾਬ ਨਾਲ ਮੈਨੂੰ ਹਾਲਾਤ ਲੱਗਦੇ ਆ, ਮੈਨੂੰ ਲੱਗਦਾ ਮੈਂ ਜਿੱਦਾਂ ਹੀ ਨਹੀਂ।
ਲੱਛਣ ਆਪਦੇ।
ਅੱਛਾ, ਹੁਣ ਭਾਈ ਤੁਸੀਂ ਰਾਏ ਕਰ ਲਓ ਕਿਵੇਂ ਕਰਨਾ, ਉਵੇਂ ਕਰ ਲਾਂਗੇ ਆਪਾਂ।
ਵਗ ਜਾਏਗੀ ਪੁੱਤ ਨਾਲ?
ਚੱਲ ਜਾਊਂਗੀ, ਚੱਲ ਜੂੰਗੀ।
ਫਿਰ ਮੇਰੇ ਕੋਲ ਵੀ ਟਾਈਮ ਨਹੀਂ ਪੁੱਤ, ਫਿਰ ਉਹਦੇ
ਚੱਲ ਵੜਿਓ, ਤੁਸੀਂ ਵੀ ਨਾਲ ਚੱਲ ਵੜਿਓ।
ਫਿਰ ਮੇਰੇ ਕੋਲ
ਨਾ ਨਾ, ਕੋਈ ਨਹੀਂ ਭਾਈ, ਮੈਂ ਹੈਗਾ। ਉਹ ਸਰਪੰਚ ਕਾਹਦੇ ਵਾਸਤੇ ਆ, ਇਹਨਾਂ ਨੂੰ ਕਾਹਨੂੰ ਤੰਗ ਕਰਨਾ ਹੈ? ਕਿਉਂ ਸਰਪੰਚ ਨਹੀਂ?
ਹਾਂ ਹਾਂ, ਨਾਲੇ ਬਜ਼ੁਰਗ ਬੰਦੇ ਨਾਲ ਜਾਂਦੇ ਚੰਗੇ ਥੋੜੀ ਲੱਗਦੇ ਆ।
ਉਹੀ ਤਾਂ ਗੱਲ ਹੈ, ਕਈ ਵਾਰੀ ਸੱਟ ਪੇਟ ਵੱਜੇ ਰਾਹ 'ਚ, ਡਿੱਗ ਡੁੱਗ ਜੇ ਹਨਾ।
ਹੋਰ।
ਕੋਈ ਗੱਲ ਨਹੀਂ, ਮੈਂ ਬਣਵਾ ਦੂੰਗਾ, ਇਹ ਤਾਂ ਮੇਰਾ ਵੀ ਫਾਇਦਾ ਹੈ। ਫਿਕਰ ਨਾ ਕਰੋ ਤੁਸੀਂ, ਕੋਈ ਗੱਲ ਨਹੀਂ। ਲੈ, ਸਰਪੰਚ ਨਹੀਂ ਹੈ, ਇੱਕ ਵੋਟ ਹੋਰ ਪੱਕੀ ਹੋ ਗਈ ਆਪਣੀ।
ਬਿਲਕੁਲ, ਵੋਟ ਤਾਂ ਤੇਰੀ ਪੱਕੀ ਹੋ ਗਈ ਤੇ ਮੈਂ ਇੱਟ ਗਈ।
ਤੂੰ ਕਹਿਣਾ ਕੀ ਚਾਹੁੰਦੀ ਹੈ ਮੈਨੂੰ?
ਕਹਿਣਾ ਤਾਂ ਮੈਂ ਕੁਛ ਨਹੀਂ ਦੀ ਨਾ, ਉਹਨੂੰ ਨਾਲ ਜਾਂਦੀ ਨੂੰ ਕੀ ਹੁੰਦਾ ਸੀ? ਉਹਦੀ ਸੱਸ ਨੂੰ ਨਾਲ ਲੈ ਜਾਂਦਾ ਤੂੰ।
ਉਹ ਲੈ ਜੂਗਾ ਨਾਲ, ਕਿਉਂ ਤੇਰੇ ਖੁਰਕ ਹੋਈ ਜਾਂਦੀ ਐ ਉਹੀ ਬਿਨਾਂ ਗੱਲ ਤੋਂ?
ਤੂੰ ਤਾਂ ਕਹਿਣਾ ਆਖੇ ਉਹ ਜਾਂਦੀ ਚੰਗੀ ਨਹੀਂ ਲੱਗਦੀ।
ਤੂੰ ਮੇਰੀ ਗੱਲ ਸੁਣ, ਸਾਰਾ ਦਿਨ ਆਪਦੀ ਸਰਪੰਚੀ ਘੋਟੀ ਜਾਂਦੀ ਰਹਿੰਦੀ ਐ, ਅਕਲ ਹੈਗੀ ਆ ਤੈਨੂੰ? ਚਾਰ ਬੰਦੇ ਚ ਬੇਇੱਜ਼ਤੀ ਕਰ ਦਿੰਦੀ ਐ। ਜੇ ਉੱਥੇ ਲਬੜਾ ਮਾਰਨਾ ਮੂੰਹ ਤੇ ਕਲਾਤੀ ਵੇ, ਦੂਜੇ ਤੇ ਧੋਖਾ ਨਹੀਂ ਆਉਣਾ। ਕਿਹੜਾ ਪਿੰਡ ਆ ਭਾਈ ਤੁਹਾਡਾ?
ਲੋਹੇ ਖੇੜੇ ਤੋਂ ਜੀ।
ਚਾਚੀ, ਮਿੱਠਾ ਤਾਂ ਨਹੀਂ ਬਾਲਾ ਚਾਹ 'ਚ?
ਨਹੀਂ ਨਹੀਂ, ਠੀਕ ਹੈ।
ਆਹੋ, ਮੈਂ ਘੱਟ ਹੀ ਪਾਇਆ ਸੀ, ਮੈਨੂੰ ਪਤਾ ਸੀ ਤੈਨੂੰ ਸ਼ੂਗਰ ਆ ਤਾਂ ਕਰਕੇ।
ਹੋਰ।
ਚੱਲ ਪੀ ਲੈ।
ਤੇਰੀ ਮੇਰੀ ਖਤਮ ਕਹਾਣੀ। ਚਲੋ।
ਆਉਂਦਾ ਨਹੀਂ ਮੈਨੂੰ ਅੱਗੇ।
ਉਹ ਗਾ ਦੋ ਇਹ, ਮੈਂ ਸੁਣਾ ਨਾ, ਗੱਲ ਦਿਲ ਤੇ ਨਾ ਲਾਵੀਂ, ਹਾਏ ਜਿੰਨੀ ਬੀਤੀ
ਚੰਗੀ ਬੀਤੀ, ਤੂੰ ਮੈਨੂੰ ਭੁੱਲ ਜਾਵੀਂ, ਹਾਏ ਜਿੰਨੀ ਬੀਤੀ ਚੰਗੀ ਬੀਤੀ, ਤੂੰ ਮੈਨੂੰ ਭੁੱਲ ਜਾਵੀਂ। ਅੱਜ ਆਪਾਂ ਹੋਰ ਗਾਣੇ ਗਾਵਾਂਗੇ, ਚੰਗਾ ਹੈ ਦੁਪਹਿਰੇ।
ਹਾਂ ਹਾਂ, ਬਲੌਗ।
ਲੈ ਲੈ, ਤੂੰ ਨਹੀਂ ਕੱਢ ਲੈਂਦੇ ਉਹ ਗੱਲ।
ਅਮਨ।
ਚੱਲ ਛੇਤੀ ਕਰ ਨਾ। ਸਿੰਦਰੀ, ਕੀ ਗੱਲ ਹੋ ਗਈ ਸੀ ਕਿ ਮੈਂ ਸੁਣਿਆ ਕਹਿੰਦੇ ਇੱਥੇ ਬਾਪ ਬੁਆ ਲੈਂਦਾ ਸੀ ਸਰਪੰਚ ਹੈ ਫਾਹ ਲੈਂਦੇ ਸੀ। ਸਾਬਰੀ ਲਾ ਬਈ, ਆਇਆ ਸਰਪੰਚ ਨਹੀਂ ਹੈ, ਉੱਥੇ ਬੈਠ ਕੇ ਸੀ ਸਰਪੰਚ।
ਆ ਜਾਂਦਾ। ਕਿੱਧਰ 11 ਨੰਬਰ ਦੀ ਗੱਡੀ ਫੜੀ ਐ?
ਤੈਨੂੰ ਪੂਰਾ ਡਾਇਲੌਗ ਆਖਿਆ ਸੀ, ਕਲੋਜ਼ ਮਾਰੇ ਦਾ ਮੈਂਬਰਾ ਓਏ।
ਪਿੱਛੇ ਤੋਂ ਤੱਕ ਬਈ, ਇਧਰ ਤੱਕ ਕੈਮਰੇ।
ਪਿੱਛੇ ਜਾ ਕੇ ਚਿੱਤਨਾ ਬਣਾ ਦੇ।
ਸਿਆਣਾ ਆਪਣਾ ਚਾਚਾ ਚੜਾਈ ਫਿਰਦਾ।
ਏ ਲਾ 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 ਲਾ, ਆ ਤੇਰੀ ਮਾਂ ਦੀ ਤੇਰੀ ਦੀ ਜੈ। ਆ ਤੇਰੀ ਤੇਰੀ ਰੱਖ ਦੇ ਦੀ ਉਤਰੀ ਹੈ।
ਅੰਦਰ ਲਾ ਦਾਂਗੇ।
ਹੈ ਉਹ ਆ ਕੀ ਕਰੀ ਜਾਂਦਾ ਓਏ? ਸਾਲਾ ਐਡ ਕੀ ਕਰਤਾ? ਚਲੋ।
ਜਿਹਨੇ ਚਿੱਤਰ ਖਾਦੇ ਸੀ ਕਾਲੇ ਤੋਂ ਹੁਣ। ਜੀਤਾ ਜੀਤਾ ਪਟਵਾਰਨ।
ਐ ਨਾ ਕਰਾਂ ਸੀ
ਕਿੱਥੋਂ ਆਇਆ ਵੇ ਤੂੰ?
ਪਾਥੀਆਂ ਹੈ, ਮੇਰਾ ਮਤਲਬ ਉਹ ਚੌੜ ਕਰਦਾ।
ਕਰ ਲਾ, ਉਹ ਤਾਂ ਆਜੂਗੀ।
ਕਿਹੜੀਆਂ ਪਾਥੀਆਂ?
ਉਹ ਮੈਨੂੰ ਲੱਗਦਾ ਕੀੜਾ ਕੂੜਾ ਲੜ ਗਿਆ।
ਉਹ ਤਾਂ ਉਹ ਅੰਕਲ ਹੋਰਾਂ।
ਕਿੱਥੇ ਲੱਗੀ ਸੀ ਬਈ ਤੈਨੂੰ?
ਮੈਨੂੰ ਲੈ ਗਈ ਤੀ ਇੱਕ ਵਾਰੀ ਉੱਥੇ ਮੋਹਾਲੀ 11 ਫੇਸ।
ਅੱਛਾ, ਅਹਿਮਦਾਬਾਦ ਸਟੇਡੀਅਮ 'ਚ?
ਹਾਂ, ਅਹਿਮਦਾਬਾਦ ਨਹੀਂ, ਮੋਹਾਲੀ।
ਅੱਛਾ, ਮੋਹਾਲੀ।
11 ਫੇਸ ਦੇ ਵਿੱਚ।
ਹਾਂ ਬਈ, ਫੇਰ ਆਈਪੀਐਲ 'ਚ ਚੱਲੇ ਤੈਨੂੰ?
ਹਾਂ, ਮੈਂ ਭਰਾਵਾ ਮੈਂ ਆਖਿਆ you are my turn. ਉੱਤੇ ਲੜਾਈ ਪੈ ਗਈ। ਟਾਸ ਕਰਿਆ। ਵਾਰੀ ਆ ਗਈ ਉਹਨਾਂ ਦੀ। ਮੈਂ ਇੰਗਲਿਸ਼ ਥੋੜੀ ਜ਼ਿਆਦਾ ਜਾਣਦਾ ਸੀ। ਮੈਂ ਕਿਹਾ, "Hello everybody, you are my turn." ਉਹ ਭਾਈ ਅੱਖਾਂ ਜਿਹੀਆਂ ਜਦੋਂ ਆਇਆ ਕਰਿਆ, ਡਰ ਗਏ। ਉਹਨਾਂ ਨੇ ਬੈਟ ਫੜਾਤਾ ਮੈਨੂੰ, ਬੱਲਾ ਦੇਤਾ। ਮੈਂ ਐ ਕਰਿਆ।
ਲਾਇਆ।
ਹਾਂ।
ਖੜ ਗਿਆ ਫਿਰ ਪਿੱਚ ਤੇ। ਫਿਰ ਉਹ ਮਾਰੀ ਬਾਲ ਭਰਾਵਾ, ਮੈਂ ਇੱਥੇ ਵੱਜੀ। ਬਸ ਮੈਂ ਮੁੜ ਕੇ ਛੱਡਤੀ ਬਈ, ਖੇਡਿਆ ਹੀ ਨਹੀਂ ਮੈਂ। ਰਹੀ ਨਹੀਂ ਖੇਡਣ ਜੋਗਾ ਅੱਜ ਤੱਕ, ਦੁਖੀ ਜਾਂਦਾ ਸੀ।
ਫਿਰ ਵੀ ਐਕਟਿੰਗ ਚ ਆ ਗਿਆ।
ਫਿਰ ਮੈਂ ਇੱਥੇ ਆ ਗਿਆ ਬਾਈ।
ਅੱਛਾ।
ਫਿਰ ਇੱਥੇ ਪਾਤੇ ਪੜਾਕੇ, ਇੱਥੇ ਆਪਾਂ ਨੂੰ ਆਪਾਂ ਨੂੰ ਬਾਈ ਬਹੁਤ ਸੋਹਣਾ ਪਿਆਰ ਦਿੰਦੇ ਆ ਸਾਰੇ ਭੈਣ ਭਾਈ, ਸਾਰੇ ਵੀਰ, ਹਨਾ?
ਇੱਥੇ ਚੱਕੇ ਚੱਕੇ ਮਾਰੀ ਦੇ।
ਤੇ ਚੱਕੀ ਰੱਖੋ ਫੱਟੇ, ਆਪਾਂ ਵੀ ਤੁਹਾਡੇ ਨਾਲ ਹੀ ਆ। ਜਿਹੋ ਜਿਹਾ ਕੁਝ ਭਾਲੋਗੇ ਉਹੋ ਜਿਹੀ ਚੱਕੀ ਜਾਵਾਂਗੇ।
Thank you ਬਾਈ, ਤੇਰੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ।
Thank you, thank you, ਮੇਰੇ ਨਾਲ ਸਾਰੇ ਹੀ ਵਧੀਆ ਰਹਿੰਦੇ ਆ।
Thank you ਬਾਈ, ਬਹੁਤ ਸਾਰਾ ਧੰਨਵਾਦ, ਬਹੁਤ ਸਾਰਾ ਪਿਆਰ ਮੇਰੇ ਵੱਲੋਂ।
ਓ ਖੜਾ ਛੱਡ ਦੇ।
ਚੱਲ ਠੀਕ ਹੈ ਬਾਈ, ਹੋਰ ਤੇ ਲੈ ਚੱਲਦਾ।
ਤੈਨੂੰ ਆਉਣਾ ਪਊ।
ਲੈ ਵੀ ਆ ਕਾੜੇ ਲਿਆਂਦੇ ਅੱਜ ਤੱਕ।
ਤੈਨੂੰ
ਨਕਲੀ ਹੈ। ਕਲਾਣੇ ਦੇ ਮੇਲੇ ਤੋਂ।
ਤੈਨੂੰ ਆਉਣਾ ਪਊ। ਚੱਲ।
ਕਲਾਣੇ ਦੇ ਮੇਲੇ ਲਿਆਂਦੇ।
ਚਲੋ ਆਇਓ ਬਈ।
ਆ ਬਾਸੀ ਲੈ ਲਈ ਓਏ।
ਚਾਹ ਨਹੀਂ ਪੀਤੀ ਨਾ, ਨਹੀਂ ਪੀਂਦੀ ਨਹੀਂ।
ਬਾਸੀ ਕੈਦ ਹੋ ਗਈ ਅੱਜ।
सर में दर्द है, दर्द की दवा नहीं है।
ਪੰਜਾਬੀ, ਪੰਜਾਬੀ।
ਸਿਰ ਦੁਖਦਾ, ਸਿਰ ਦੁਖਦੇ ਦੀ ਗੋਲੀ ਮੈਨੂੰ ਲਿਆ ਕੇ ਨੀ ਦਿੰਦੇ, ਪਰੇਸ਼ਾਨ ਕਰਕੇ ਰੱਖਿਆ ਹੋਇਆ। ਘੰਟੇ ਦੀ ਕਹੀ ਨੇ ਬਾਈ ਮੇਰਾ ਸਿਰ ਦੁਖਦਾ, ਸਿਰ ਦੁਖਦਾ, ਸਿਰ ਦੁਖਦਾ, ਕੋਈ ਸੁਣਦਾ ਹੀ ਨਹੀਂ।
ਹੋਰ ਹੁਣ?
ਤੇ ਹੁਣ ਜਦੋਂ ਕਹਿਤਾ, ਹੁਣ ਕਹਿੰਦੇ ਹਾਂ ਠੀਕ ਆ।
ਖੜ ਗਏ।
ਹਾਂ।
ਜੇ ਮੈਨੂੰ ਤੁਸੀਂ ਆਹ ਲਾਈਨ ਚ ਨਾ ਆਉਂਦੇ, ਕਿਹੜੀ ਲਾਈਨ ਚ ਆਉਂਦੇ?
ਮੈਂ ਸਿੰਗਿੰਗ ਲਾਈਨ 'ਚ।
ਓ, ਇੱਕ ਗੀਤ ਸੁਣਾ ਦਿਓ।
ਜੇ ਮੈਂ ਸੁਣਾਤਾ ਫਿਰ ਤਾਂ ਸਾਰਿਆਂ ਨੇ ਭੱਜ ਜਾਣਾ। ਨਹੀਂ, ਮੈਂ ਪਲੇਬੈਕ ਸਿੰਗਰ ਬਣਨਾ ਚਾਹੁੰਦੀ ਸੀ, ਪਰ ਜਦੋਂ ਮੈਂ ਆਡੀਸ਼ਨ ਦੇਣ ਵਾਸਤੇ ਗਈ ਸੀ ਤਾਂ ਉਹ
ਚਲੋ ਬਈ, ਅੱਜ ਆਪਾਂ ਗੱਲ ਕਰਾਂਗੇ ਸਾਰੇ ਆਰਟਿਸਟਾਂ ਨਾਲ ਸ਼ੂਟ ਤੋਂ ਬਾਅਦ। ਚਲੋ ਵੀ। ਬਾਈ ਮੰਨ ਲਾ ਨਾ ਡਿੱਗ ਜਾਏਗਾ, ਕੱਲ ਨੂੰ ਵੀਡੀਓ ਕਰਨੀ ਆ। ਹਾਂ।
ਚਾਰ ਬਾਈ ਤੁੱਕਿਆਂ ਦਾ।
ਕੱਲ ਵੀਡੀਓ।
ਬਹੁਤ ਹੀ ਵਧੀਆ ਹੁੰਦਾ, ਬਹੁਤ ਵਧੀਆ ਹੁੰਦਾ ਬਾਈ।
ਬਾਈ।
ਆ ਜਾਓ ਖਵਾਈਏ ਤੁੱਕੇ।
ਕਿੱਥੇ ਜਿਹੜਾ?
ਤੇ ਠੀਕ ਹੈ, ਸਮਝ ਗਈ ਮੇਰੀ ਗੱਲ? ਹਾਂ। ਹੈਂ? ਉਲਟਾ ਹੋ ਜਾ। ਹਾਂ।
ਤੂੰ
ਸਰਪੰਚ ਨਹੀਂ ਹੈ, ਸਰਪੰਚ ਇਹ ਗੱਲ ਹੈ। ਤੁਹਾਨੂੰ ਐ ਨਹੀਂ ਪਤਾ ਵੀ ਸਰਪੰਚ ਕੌਣ ਆ? ਸਰਪੰਚ ਕਹੋ ਬੇ।
ਸਰਪੰਚ ਸਾਹਿਬ।
ਸਰਪੰਚ ਕਹੋ। ਸਰਪੰਚ ਨੇ ਤੇਰੇ ਨਹੀਂ ਹਿਸਾਬ ਆਉਂਦਾ। ਕਿਤੇ ਕਹਿੰਦੀ ਮੈਨੂੰ ਨਹੀਂ ਬੁਲਾਉਂਦੇ, ਹੁਣ ਕਹਿੰਦੀ ਤੁਸੀਂ ਉਹਨੂੰ ਨਹੀਂ ਬੁਲਾਉਂਦੇ।
ਲੈ ਜਿਹੜਾ ਉਹਦਾ ਉਹਨੂੰ ਹੀ ਬੁਲਾਉਂਗੇ, ਮੈਨੂੰ ਬਿਨਾਂ ਗੱਲ।
ਚੱਕ ਦਿਆ ਪਰਾਂ, ਚੱਕ ਦੇ। ਤੇ ਆਹ ਚੀਜ਼ ਕਰਕੇ ਫਿਰ ਉਹ ਕਹਿੰਦੇ, ਲੈ ਭੈਣੇ ਚੰਗਾ, ਸਰਪੰਚ ਦੱਸ ਗਿਆ ਕਿੱਥੇ ਆ? ਆ ਪਿਆ ਅੰਦਰ ਕਿ ਇੱਥੇ ਪਿਆ ਹੂੰ, ਲੱਤਾਂ ਤਾਂ ਕਰੀ।
ਲੱਤਾਂ ਵੀ ਤਾਹਾਂ ਕਰੀ। ਆ ਲੈ।
ਆ ਪਿਆ ਗਿਆ, ਲੱਤਾਂ ਤਾਂ ਕਰੀ। ਇਸ ਤੋਂ ਬਾਅਦ ਫਿਰ ਇਹ ਗੱਲਾਂ ਕਰਕੇ ਆ ਕੇ ਬਹਿ ਗਏ। ਮੈਂ ਕਿਹਾ ਹਾਂਜੀ, ਬਣਾ ਦਿੰਦੀ ਮੜੀ ਬਿਸਕਿਟ ਮਿਸ਼ਰੀ ਦੀ ਪਾ ਦੀ ਮੜੀ ਜੀ। ਚੰਗਾ, ਠੀਕ ਹੈ, ਆਈ ਫਿਰ ਇੱਕ ਵਾਰ ਆ ਕੇ ਤਿੰਨ ਗਲਾਸ ਪਾਣੀ ਦੇ। ਓਕੇ, ਚੱਲ ਵੀ ਕਰ ਕਰ ਸੀ।
ਆ ਲੈ।
ਚੱਲ ਸੀਨ ਕਰਾਂ ਬੜੇ ਉਰੇ।
ਓਏ ਵੋਟ ਛੱਡ, ਤੇਰਾ ਤਾਂ ਪਾਸਪੋਰਟ ਵੀ ਬਣਾ ਦਾਂਗੇ, ਹੁਕਮ ਕਰ ਦੂੰ। ਅੱਛਾ ਠੀਕ ਹੈ ਜੀ, ਤੇ ਪਰ ਗੱਲ ਐ ਆ ਭਾਈ, ਐਂ ਕਰੋ ਤੁਸੀਂ ਤਿਆਰ ਹੋ ਗਏ ਤੇ ਫਿਰ ਆਪਾਂ ਚੱਲਦੇ ਹਾਂ ਕਚਹਿਰੀਆਂ 'ਚ, ਹਨਾ? ਫਿਰ ਤੂੰ ਕਹੇਂਗੀ ਵੀ ਚਲੋ ਠੀਕ ਹੈ ਜੀ ਮੰਮੀ, ਫਿਰ ਮੈਂ ਕੱਲ੍ਹ ਨੂੰ ਹਨਾ ਸਰਪੰਚ ਸਾਹਿਬ ਨਾਲ ਬੋਲਣਾ ਤੇ ਉੱਥੇ ਮੈਂ ਸਰਪੰਚ ਸਾਹਿਬ ਨਾਲ ਉੱਥੇ ਵਗ ਜੂੰਗੀ, ਹਨਾ? ਤੇ ਓਕੇ ਹਨਾ, ਫਿਰ ਤੂੰ ਮੈਨੂੰ ਕਹੀਂ, ਫਿਰ ਮੈਂ ਤੈਨੂੰ ਕਹੂੰਗਾ ਤੁਹਾਨੂੰ ਨਾ ਮੈਂ ਫੋਨ ਕਰੂੰਗਾ। ਹਾਂ ਠੀਕ ਹੈ ਜੀ, ਮੈਨੂੰ ਉਹ ਸੱਚ ਮੇਰੇ ਕੋਲ ਤਾਂ ਤੁਹਾਡਾ ਨੰਬਰ ਹੀ ਨਹੀਂ, ਨੰਬਰ ਦਿਓ। ਹਾਂ ਨੰਬਰ, ਆਹ ਨੰਬਰ, ਨੰਬਰ ਲੈ ਲਓ, ਤੂੰ ਨੰਬਰ ਦੀ ਇਹ ਲੈ ਨੋਟ ਕਰ ਲਓ, 98 ਇਹ ਉਹ ਕਹੂਗੀ ਉਹਦੇ ਵਾਲਾ ਦੇ ਦੇ। ਮੰਮੀ ਫੋਨ ਤਾਂ ਇਹਨਾਂ ਨੇ ਮੈਨੂੰ ਕਰਨਾ। ਉਹ ਭਾਈ ਜੀ ਦਾ ਕੰਮ ਆ, ਉਹਦਾ ਨੰਬਰ ਦਿਓ, ਐਵੇਂ ਮੈਂ ਉਹਨੂੰ ਪੁੱਛੀ ਜਾਊਂ ਗੱਲ ਕਰਾ।
ਮੈਂ ਤੈਨੂੰ ਫੋਨ ਦਵਾਂ ਕਿ ਤੂੰ ਨੰਬਰ ਲਿਖਾਏਂਗਾ ਕਿ ਮੈਂ ਲਿਖਾਂ?
ਤੂੰ ਲਗਾਏਂਗਾ।
ਲੋ ਬਾਈ।
ਨੰਬਰ ਕਿਹੜਾ ਲਿਖਾਵਾਂ?
ਤੂੰ ਕਹਿੰਦਾ 9790 ਨਾਲ ਲੱਗਿਆ।
ਨੰਬਰ ਸੱਚੀ ਲਿਖਾਉਣਾ ਬਸ ਉਹ ਐ ਜੇ ਉਹ ਕਰਨਾ।
ਤੂੰ ਕਹਿ ਇੰਨਾ ਕਰੀ 97790, ਮੈਂ ਕਹੂੰ ਓਹੋ ਡਾਇਲ ਕਰ ਦੇ ਸਰਪੰਚ ਨੂੰ ਮਿਲਾਂਗਾ।
ਕੋਈ ਵੀ ਨੰਬਰ ਨਾ ਬੋਲੇ।
ਮੰਜਾ ਉੱਤੇ ਡਾਈਏ, ਲੈ ਮਾਸੀ ਮੰਜਾ।
ਚੱਲ।
ਤੂੰ ਉਰੀ ਬੈਠਾ।
ਉਹ ਤੇ ਬੈਠੂਗਾ ਲੱਤਾਂ ਤਾਂ ਕਰ।
ਉਰੀ ਬੈਠੇਗਾ।
ਉਹ ਪਿਆ ਉਹ ਪਿਆ ਉਹ ਪਿਆ ਲੱਤਾਂ ਦਾ।
ਕੌਣ?
ਇੱਧਰ ਇੱਧਰ ਇੱਧਰ।
ਕਿਉਂ ਕਾਲੇ ਹੋਏ?
ਕੀ ਕਰੋ?
ਕੀ ਹੋ ਗਿਆ? ਕੀ ਹੋ ਗਿਆ?
ਲੇਖੀ ਨੂੰ।
ਦੱਸ ਰਿਹਾ ਮੈਂ। ਨਾ ਨਾ, ਮੇਰੀ ਗੱਲ ਸੁਣ ਲੈ ਬਈ, ਇਹ ਪੂਰਾ ਕੰਮ ਨਹੀਂ ਕਰ ਰਹੀ ਕਰੈਕਟਰ 'ਚ।
ਕਿਉਂ ਨਹੀਂ ਕਰਦੀ? ਲੋਕਾਂ ਨੂੰ ਪੁੱਛ ਕੇ ਦੇਖਣਾ।
ਲੋਕਾਂ ਨੂੰ ਤੈਨੂੰ ਐ ਪਤਾ, ਸਾਨੂੰ ਮੈਨੂੰ ਸਮਝਾਉਣਾ ਪੈ ਰਿਹਾ ਤੈਨੂੰ। ਤੈਨੂੰ ਮੈਂ ਐਡਾ ਗੁੰਡਾ ਦੇਖਦਾ ਰਿਹਾ।
ਬਸ ਕਰ ਕਰ।
ਕਿਉਂ ਫੈਮਿਲੀ ਕੀਤੀ ਨਹੀਂ ਪਰਚੇਜ਼ ਚਿੱਤਰਕਾਰ ਨਾਲ?
ਫੈਮਿਲੀ ਤੇ ਮੈਂ ਕਰਦੀ ਹੁੰਦੀ।
ਤੇ ਮੈਂ ਉਦੋਂ ਨਿੱਕਰ 'ਚ ਸੀਗਾ ਨਾਲੇ ਵਾਲੀ 'ਚ। ਕੌਣ ਕਿਹੜਾ ਝੂਠ
ਜਿਹੜਾ ਝੂਠ
ਫੈਮਿਲੀ 420 ਚ।
ਇਹ ਨਹੀਂ ਮੈਨੂੰ ਪਤਾ, ਮੈਂ ਆਪ ਦੇਖਿਆ।
ਕਿਹੜੀ ਚ ਤੂੰ ਦੱਸੀ, ਸੱਚੀ ਦੱਸ, ਮੈਂ ਦੱਸੂ ਤੈਨੂੰ ਮੈਂ ਕਿਹੜੀ ਕਲਾਸ ਚ ਦੇਖੀ ਸੀ।
ਬਸ ਕਰ।
ਮੈਂ ਦੱਸਦਾ, ਸੱਚੀ ਦੱਸੀ।
28, 29, 30।
ਤੇ ਫੇਰ ਮੈਂ ਉਦੋਂ 10ਵੀਂ ਕੀਤੀ ਸੀ।
ਤਵੇ ਹੁੰਦੇ ਸੀ ਤਵੇ।
ਹੋਰ ਤਾਂ ਲੈਣਾ ਹੁੰਦੇ ਸੀ।
ਤੁਹਾਡੇ ਟੀਵੀ ਨਹੀਂ ਸੀ ਬਈ ਉਦੋਂ, ਮੈਂ ਦੱਸ।
ਨਹੀਂ ਯਾਰ, ਮੈਂ ਆਪ ਖੁਦ ਮੈਂ ਇਹ ਗੱਲ ਮੰਨਦਾ।
ਅੱਛਾ, ਮੈਂ ਬੁੜੀ ਆ ਨਾ।
ਨਹੀਂ, ਬੁੜੀ ਦੀ ਗੱਲ ਨਹੀਂ ਕਰਦਾ ਵੀ ਤੂੰ ਕੰਮ ਇੰਨਾ ਟਾਈਮ ਹੋ ਗਿਆ, 18 19 ਸਾਲ ਹੋ ਗਏ ਕੰਮ
ਵੀ ਤੈਨੂੰ ਬਹੁਤ ਅੱਛੀ ਗੱਲ ਹੈ, ਤੈਨੂੰ ਇੰਨਾ ਟਾਈਮ ਹੋ ਗਿਆ ਇਸ ਕੰਮ ਲਾਈਨ ਵਿੱਚ ਕੰਮ
ਇਹ ਬਈ ਕੰਮ ਖੁੱਲ ਕੇ ਨਹੀਂ ਕਰ ਰਹੀ, ਮੇਨ ਗੱਲ ਤਾਂ ਇਹ ਹੈ। ਜੇ ਸਭ ਤੋਂ
ਇਹ ਡਰਦੀ ਆ।
ਵੀ ਇਹਨੂੰ ਕੰਮ ਆਉਂਦਾ ਹੈ।
ਕਰਦੀ ਮੈਂ।
ਤੂੰ ਡਰਦੀ ਆ।
ਇੱਕ ਇਹਨੂੰ ਕਰੈਕਟਰ ਦਿੱਤਾ ਆਪਾਂ, ਇਹਨੂੰ ਕਹਿੰਦੇ ਵੀ ਐਕਟ ਕਰਨਾ, ਨਾਲੇ ਇਹਨੂੰ ਦੱਸਤਾ ਵੀ ਤੂੰ ਜੇ ਆ ਉਹ ਨਹੀਂ ਹਨਾ, ਪਰ ਫੇਰ ਵੀ ਇਹ ਨਹੀਂ ਗਿਣੇ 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 ਐ ਜੇ ਕਰ ਜਾਂਦੀ
ਨਹੀਂ ਯਾਰ।
ਮੈਨੂੰ ਵੀ ਮਾਰ ਜਾਂਦੀ ਆ, ਉਹ ਹੋਰ ਹੀ ਪਾਸੇ ਕਰ ਲੈ ਤੇ ਮੈਂ ਉਲਝ ਜਾਂਦਾ ਵੀ।
ਹੁਣ ਮੈਨੂੰ ਸੰਗ ਲੱਗਦੀ ਹੈ ਤੈਨੂੰ ਸਮਝਾਉਂਦੇ ਨੂੰ।
ਸਭ ਤੋਂ ਤਕੜੀ ਬਈ, ਆਪਣੇ ਸਭ ਤੋਂ ਪੁਰਾਣਾ ਕਰੈਕਟਰ।
ਬਹੁਤ ਆਰਟਿਸਟ।
ਤਕੜੀ ਆਰਟਿਸਟ ਤੇ ਪੁਰਾਣਾ ਕੰਮ ਕੀਤਾ ਹੋਇਆ, ਤਕੜੇ ਤਕੜੇ ਬੰਦਿਆਂ ਨਾਲ ਕੰਮ ਕੀਤਾ।
ਪੁਰਾਣੀ।
ਨਾਲੇ ਬਾਬੇ ਗੁਰਚੇਤ ਨਾਲ ਕੰਮ ਕੀਤਾ ਯਾਰ, ਗੁਰਚੇਤ ਦਾ ਲੈਵਲ ਦੇਖ।
ਹੋਰ ਦੁਬਾਰੇ ਲਾ।
ਲੈ ਗੁਰਚੇਤ ਨਹੀਂ, ਗੁਰਚੇਤ।
ਕੱਟ ਦੀਆਂ।
ਕੋਈ ਨਹੀਂ, ਕੱਟ ਦਾਂਗੇ ਤਾਂ।
ਤੇ ਇੱਥੋਂ ਦੁਬਾਰੇ ਲਾ, ਦੁਬਾਰੇ ਲਾ।
ਨਹੀਂ, ਚੱਲ ਚੱਲਣ ਦੇ।
ਓਏ ਨਹੀਂ ਬੋਲਣਾ ਆਪਾਂ ਉਹਦੇ ਬਾਰੇ।
ਯਾਰ ਚੱਲ ਐਕਸ਼ਨ।
ਤਕੜੇ ਤਕੜੇ ਬੰਦਿਆਂ ਨਾਲ ਤੂੰ ਕੰਮ ਕੀਤਾ, ਕਿਉਂ ਵੀ? ਤੇ ਇਹਨੇ ਆਪਾਂ ਨੂੰ ਸਮਝਾਉਣਾ ਚਾਹੀਦਾ ਕਿ ਆਪਾਂ ਨੂੰ ਇਹਨੂੰ?
ਇਹਨੂੰ ਸਮਝਾਉਣਾ ਚਾਹੀਦਾ, ਇਹ ਤਾਂ ਆਪਾਂ ਨੂੰ ਵੀ ਆਉਂਦੀ ਆ।
ਚਾਹੇ ਮੇਰੀ ਗੱਲ ਕਰਾ ਦੇ ਕਿਸੇ ਨਾਲ, ਜੀਹਤੋਂ ਡਰਦੀ ਆ ਤੂੰ।
ਮੈਂ ਕਿਤੇ ਡਰਦੀ ਆ?
ਜੀਹਤੋਂ ਵੀ ਡਰਦੀ ਆ, ਉਹਨੂੰ ਮੈਂ ਸਮਝਾ ਦੇਣਾ ਵੀ ਆਹ ਗੱਲ ਆ।
ਆ ਲਿੰਕ ਸ਼ੇਅਰ ਕਰਾਂਗੇ।
ਕਰੈਕਟਰ ਸਾਨੂੰ ਸਾਫ਼ ਹੋਣਾ ਚਾਹੀਦਾ।
ਬਈ ਮੈਂ ਤਾਂ ਕੁਝ ਕਹਿ ਹੀ ਨਹੀਂ ਰਹੀ ਕਿਸੇ ਨੂੰ, ਤੁਸੀਂ।
ਕੰਮ ਹੀ ਨਹੀਂ ਢੰਗ ਸਿਰ ਨਾਲ ਕਰ ਰਹੇ ਮੈਡਮ ਤੁਸੀਂ, ਕੰਮ ਹੀ ਢੰਗ ਸਿਰ ਨਾਲ ਕਰ ਰਹੇ।
25 ਆਡੀਸ਼ਨਾਂ ਬਾਅਦ ਤੈਨੂੰ ਚੁਣਿਆ।
ਹਾਂ।
ਹੋਰ।
ਪੁੱਛ।
ਪੁੱਛ, ਇੱਧਰ ਪੁੱਛ ਲੈ ਮੈਡਮ।
ਮਸਾਂ ਲੱਭੀ ਸੀ ਇਹਨੇ ਕਹਿੰਦਾ ਮੈਨੂੰ ਕੁੜੀ ਚਾਹੀਦੀ ਹੈ ਜਿਹੜਾ ਪ੍ਰੋਪਰ ਕਰੈਕਟਰ ਕਰ ਸਕੇ।
ਹਾਂ।
ਮੈਨੂੰ ਵੀ ਨਹੀਂ ਸੀ ਪਤਾ ਇਹਨੇ ਤੈਨੂੰ ਕਿੱਥੋਂ ਲੱਭਿਆ। ਨਾ ਤੂੰ ਕਿਹਾ ਸੀ ਨਾ ਮੈਨੂੰ।
ਮੈਂ ਕਿਹਾ ਸੀ, ਮੈਂ ਕਿਹਾ ਆਹ ਕੁੜੀ ਚਾਹੀਦੀ ਆਪਾਂ ਨੂੰ।
ਹਾਂ।
ਮੈਂ ਕਿਹਾ ਇਹਦਾ ਨੰਬਰ ਲੱਭੋ।
ਫੋਟੋ ਲੱਭੀ ਸੀ ਮੇਰੀ?
ਹਾਂ।
ਫੋਟੋ ਮੈਂ ਸਕਰੀਨਸ਼ਾਟ ਲਿਆ।
ਇਹਨੇ ਹਾਂ, ਇਹਨੇ ਮੈਨੂੰ ਦੱਸਿਆ ਸੀ, ਠੀਕ ਹੈ, ਇਹਨੇ ਮੈਨੂੰ ਦੱਸਿਆ ਸੀ ਨਾ, ਇਹਨੇ ਕਿਹਾ ਸੀ, ਕਹਿੰਦਾ ਵੀ ਆਪਾਂ ਚਾਹੀਦੀ ਹੈ।
ਕਿੱਥੋਂ ਲੱਭਿਆ ਸੀ?
ਮੈਂ ਫਿਲਮ ਚੋਂ ਸਕਰੀਨਸ਼ਾਟ ਲੈਤਾ, ਫਿਰ ਮੈਂ ਕਿਸੇ ਨੂੰ ਸੈਂਡ ਕੀਤਾ, ਆਹ ਨੰਬਰ ਮਿਲ ਸਕਦਾ, ਨੰਬਰ ਮਿਲ ਸਕਦਾ, ਨੰਬਰ ਮਿਲ ਸਕਦਾ।
ਮਸਾਂ ਤੁਹਾਨੂੰ ਲਿਆਂਦਾ।
ਕਿਉਂਕਿ ਪਾਰਟ ਵੀ ਨਹੀਂ ਰੋਕ ਸਕਦੇ, ਟੇਢੇ ਵੀ ਲਿਜਾਈ ਗਏ, ਲਿਜਾਈ ਗਏ, ਵੀ ਚਲੋ ਜਦੋਂ ਜਦੋਂ ਨੂੰ ਮਿਲੂ।
ਜਿੱਦੇ ਮਿਲ ਗਈ ਉਹਦੇ ਸੇ।
ਹਾਂ, ਜਿੱਦੇ ਮਿਲ ਗਈ ਫਿਰ
ਮਤਲਬ ਤੈਨੂੰ ਅਸੀਂ ਬਹੁਤ ਮੁਸ਼ਕਿਲ ਨਾਲ ਲੱਭ ਕੇ ਲਿਆਂਦਾ ਆ।
ਹੁਣ ਤੈਨੂੰ ਲੱਭਿਆ, ਸਾਡੀ ਕਦਰ ਪਾ ਦੇ ਹੁਣ ਤੂੰ।
ਕਦਰ ਨਹੀਂ, ਹੁਣ ਤੂੰ ਕਰੈਕਟਰ ਖੁੱਲ ਕੇ ਕਰ, ਜਿਹੜਾ ਤੈਨੂੰ ਸਮਝਾਤਾ ਉਹ ਕਰ। ਤੈਨੂੰ ਪਹਿਲਾਂ ਪੋਜ਼ਿਟਿਵ ਦੱਸਤੀ ਗੱਲ ਵੀ ਤੂੰ ਆਹ ਚੀਜ਼ ਹੈ।
ਮੇਰੇ ਨਾਲੋਂ ਤਾਂ ਬਹੁਤ ਅੱਛਾ ਹੈ ਕਰ।
ਮੇਰੇ ਨਾਲ ਤਾਂ ਸਹੀ ਆ।
ਮੇਰੇ ਨਾਲੋਂ, ਇੱਧਰ ਤਾਂ ਮੂੰਹ ਕਰ।
ਸਭ ਤੋਂ
ਮੇਰੇ ਨਾਲੋਂ ਤਾਂ ਵਧੀਆ ਕਰੈਕਟਰ ਹੀ ਹੈ ਤੇਰਾ।
ਸਭ ਤੋਂ ਗੰਦਾ ਕਰੈਕਟਰ ਤਾਂ ਮੇਰੇ ਹੀ ਆਉਂਦਾ।
ਸਭ ਤੋਂ ਵੱਧ ਆਸ਼ਕੀ ਤਾਂ ਮੈਂ ਮਾਰਦੀ ਆ।
ਸਾਨੂੰ ਨੀਚ ਬੰਦਾ ਤਾਂ ਤੂੰ ਹੀ।
ਉਹ ਨਹੀਂ ਨਹੀਂ, ਇਕੱਲਾ ਫਿਲਮ ਚ ਉਹਨੂੰ ਤਾਂ ਤੁਸੀਂ ਬਹੁਤ ਫਿਲਮ ਕੱਲੀ ਕੋਈ ਵੀ ਕਮੇਡੀ ਹੈ, ਉਹ ਵੀ ਕਮੇਡੀ ਹੈ, ਇੱਕ ਕਮੇਡੀ ਹੈ, ਕਮੇਡੀ ਹੈ।
ਸਾਡੀ ਟੀਮ ਦੇ ਵਿੱਚ ਜਿੰਨੇ ਬੰਦੇ ਆ
ਵੀ ਇਹ ਇੱਕ ਕਾਲਪਨਿਕ ਚੀਜ਼ਾਂ ਹੁੰਦੀਆਂ, ਅਸਲੀ ਨਹੀਂ ਹੁੰਦੀਆਂ।
ਹਾਂ।
ਜਿੰਨੇ ਸਾਡੇ ਨਾਲ ਬੰਦੇ ਨੇਗੇ ਟੀਮ ਦੇ ਵਿੱਚ, ਸਾਰੇ ਰੀਅਲ ਲਾਈਫ ਦੇ ਵਿੱਚ ਬਹੁਤ ਅੱਛੇ ਨੇਗੇ। ਕੱਲਾ ਅਸੀਂ ਕੈਮਰੇ ਦੇ ਮੂਹਰੇ ਹੀ ਇਹ ਸੀਨ ਕਰਦੇ ਆ, ਉਹ ਤੋਂ ਬਾਅਦ ਅਸੀਂ ਕਿਸੇ ਨੂੰ ਜ਼ਿਆਦਾਤਰ ਬੁਲਾਉਂਦੇ ਵੀ ਨਹੀਂ।
ਹਾਂ, ਸਿੰਦਰ ਤਾਂ ਮੇਰੀ ਭੈਣ ਹੀ ਲੱਗਦੀ ਹੈ।
ਹਾਂ।
ਤੇ ਭੈਣ ਹੀ ਆ ਫਿਰ, ਇਹ ਚ ਕਿਹੜੀ ਗੱਲ ਆ?
ਤੇ ਫਿਰ ਮੈਂ ਕਿਹੜਾ ਆਖਿਆ ਕੁਝ? ਇਹ ਜਗ੍ਹਾ
ਤੇ ਇਹਨਾਂ ਨੂੰ ਕਹਿ ਦੋ ਹੁਣ, ਤਾਂ ਲਾਸਟ ਵਾਰੀ ਕਹਿ ਦੇ, ਇੱਕ ਲਾਸਟ ਵਾਰੀ ਕਹਿ ਦੇ, ਜਗਰਾਤੇ ਵਾਲੇ ਦੇ ਜਗਰਾਤੇ ਜਾਲੇ ਕਹੀ ਬੜਾ ਆ।
ਹਾਂ, ਜਗਰਾਤੇ ਵੇਲੇ ਦੇ ਜਾਂਦੇ ਤਾਂ ਨਹੀਂ ਕੰਮ ਕਰਦੇ।
ਕੱਲ ਕਹਿੰਦੇ ਅੱਗੇ ਨਾ ਉਹ ਕਹਿੰਦਾ ਬਾਈ, ਕਹਿੰਦਾ ਅੱਗੇ ਉਹ ਆ ਅੱਗੇ ਭਾਈ ਗੁਰਦਾਸ ਦੇ ਮੇਲਾ ਅੱਗੇ ਚੱਲੀਏ, ਅੱਗੇ ਨਾ ਅੱਗੇ ਆਹ ਆਊਗਾ ਹਨਾ। ਉਹ ਕਹਿੰਦਾ ਲੰਗਰ, ਫੇਰ ਕਹਿੰਦਾ ਆਹ ਦੱਸ, ਕਹਿੰਦੀ ਲੈਣ ਕਹਿੰਦੀ ਆਹ ਦੱਸ ਵੀ ਲੰਗਰ ਹੈ।
ਕੱਟ ਕਰੀ ਮੈਂ ਤਾਂ। ਕੀ ਕਹਿੰਦਾ? ਕੀ ਕਹਿੰਦਾ? ਇੱਧਰ ਇੱਧਰ ਇੱਧਰੋਂ ਡਾਰਲਿੰਗ।
ਮੁੰਡੇ ਨੂੰ ਮਰਦਾ ਦਿਖਾਇਆ ਉੱਤੇ। ਇੱਕ ਕੁੜੀ ਮੈਂ ਜਹਾਜ਼ ਦੀ ਪਾਇਲਟ ਬਣਾਉਣੀ ਹੈ, ਜਿਹਨੂੰ ਮਾਰਦੇ ਕੁੜੀ ਨੂੰ, ਉਹਦਾ ਮਾਂ ਬਾਪ ਜਹਾਜ਼ ਦੀ ਪਾਇਲਟ ਬਣਾਉਣਾ ਕੁੜੀ ਨੂੰ। ਤੂੰ ਤਿਆਰ ਕਰ ਰੱਖੇਗਾ ਤਾਂ ਟਾਈਮ ਮਿਲੀ ਜਾਂਦਾ।
ਕਣਕਾਂ ਤੋਂ ਬਾਅਦ ਕਰੋ।
ਕਣਕਾਂ ਤੋਂ ਬਾਅਦ ਹੀ ਲੋਟ ਆਊਗਾ।
ਦਿਓ ਮੈਸੇਜ ਵਧੀਆ।
ਦੋਗਲਾ ਸਰਪੰਚ।
ਹੂੰ।
ਪਾਵਰ ਸਰਪੰਚ ਦੇ ਹਥਿਆਰ ਕਿੱਥੇ
45।
ਕੱਪੜਾ ਤੇ ਫੜ ਕੇ ਫਿਰ ਕਿਵੇਂ ਪਾਉਣਾ? ਹਲਕਾ ਲਿਆ।
ਐਕਸ਼ਨ।
ਹਾਂਜੀ, ਮੈਂ ਤੁਹਾਡੀ ਪ੍ਰੀਤੀ ਖਾਨ ਤੇ ਜੱਗੀ ਸਰਪੰਚ ਦੀ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਤੇ ਜਲਦੀ ਹੀ ਇੱਕ ਨਿਊ Song ਆ ਰਿਹਾ ਤੁਹਾਡੇ ਲਈ। ਫਿਰ ਭੁੱਲ ਜਾਂਦੀ ਹਾਂ।
ਅੱਜ ਸਟੋਰੀ ਬਣਾਈ ਆ? ਕਿਹੜੀ ਫਿਲਮ?
ਕਿਹੜੀ? ਦੱਸੋ ਮੈਨੂੰ ਤਾਂ।
ਜਿਹੜੀ ਆਪਣੀ ਚੈਟ ਤੇ ਗੱਲ ਹੋਈ ਸੀ।
ਹੈ?
ਚੈਟ ਤੇ ਗੱਲ ਹੋਈ ਸੀ ਆਪਣੀ।
ਅੱਛਾ, ਉਹ ਬੋਲਣਾ। ਹਾਂ, ਰੀਟੇਕ ਤਾਂ ਮੈਂ ਇੱਕ ਗਾਣੇ ਪਿੱਛੇ ਇੰਨੇ ਲੈ ਤੇ।
ਕਿਹੜੇ ਗਾਣੇ ਵਿੱਚ?
ਰਾਜੂ ਦੇ ਗਾਣੇ ਦਾ ਕੀ ਕਹਿਣਾ ਹੁੰਦਾ ਵੀ ਉਹ ਬੋਲਣਾ ਨਹੀਂ ਹੁੰਦਾ ਕਦੇ ਕਦੇ, ਪਤਾ ਨਹੀਂ ਮੈਨੂੰ ਉਲਝਾਉਂਦੀ ਬੜੇ ਐ। ਯਾਰ, ਸੀਨ ਹੀ ਨਹੀਂ ਕੱਢਦੇ, ਬਾਹਲੀ ਜਲਦੀ ਲੇਟ ਕਰਦੇ ਆ।
ਅੱਜ ਤਾਂ ਇੱਥੇ?
ਮੈਂ ਪਿੰਡ ਬਠਿੰਡੇ ਜਾਣਾ ਸੀਗਾ।
ਅੱਜ ਰਹਿ ਗਈ ਬੱਬੀ ਰੀਲ ਬਣਾਉਣੀ, ਆਪਾਂ ਲਾਈਟ ਲਾ ਕੇ ਬਣਾਉਣੀ। ਫਿਰ ਤੋਂ।